ਦਾ ਉਹਦੇ ਥਰੂ ਇਸ਼ਤਿਹਾਰ ਸ਼ੋਰੇ ਗੁਗਾ ਆਪਾਂ ਜਾਰੀ ਕੀਤਾ ਸੀਗਾ ਔਰ ਮੀਡੀਆ ਰਾਹੀਂ ਵੀ ਜਿਹੜਾ ਹੈਗਾ ਲੋਕਾਂ ਨੂੰ ਆਪਾਂ ਇਨਫਾਰਮੇਸ਼ਨ ਸਾਂਝੀ ਕੀਤੀ ਸੀ ਕਿ ਇਹਨੂੰ ਆਈਡੈਂਟੀਫਾਈ ਕੀਤਾ ਜਾਵੇ 15 ਤਰੀਕ ਨੂੰ ਇਹਦੇ ਵਿੱਚ ਇੱਕ ਜਿਹੜੀ ਹੈ ਲੀਡ ਆਂਦੀ ਹੈਗੀ ਸਾਨੂੰ ਇਹ ਲੇਡੀ ਆਈਡੈਂਟੀਫਾਈ ਹੋ ਗਈ ਕਿ ਇਹ ਲਾਹੂਲ ਸਪਿਤੀ ਦੀ ਰਹਿਣ ਵਾਲੀ ਹੈਗੀ ਇਹਦਾ ਹਸਬੰਡ ਜਿਹੜਾ ਹੈਗਾ ਉਹ ਉਹਨੇ ਇਹਨੂੰ ਪਛਾਣ ਕੀਤੀ ਸੀਗੀ ਔਰ ਉਹਨੇ ਦੱਸਿਆ ਕਿ ਇਹ ਕੁਝ ਦਿਨ ਪਹਿਲਾਂ ਜਿਹੜਾ ਹੈਗਾ ਉਹ ਉਥੋਂ ਕੁੱਲੂ ਗਈ ਸੀਗੀ ਦਵਾਈ ਲੈਣ ਵਾਸਤੇ ਨਾਲ ਇੱਕ ਛੋਟੀ ਬੱਚੀ ਵੀ ਸੀਗੀ ਉਹਦੇ 3 ਸਾਲ ਦੀ ਔਰ ਇਹ ਉਸ ਤੋਂ ਬਾਅਦ ਮਿਸਿੰਗ ਹੋ ਗਈ ਜਿਸ ਦੇ ਰਿਗਾਰਡਿੰਗ ਇਹਨਾਂ ਨੇ ਮਿਸਿੰਗ ਰਿਪੋਰਟ ਉਥੇ ਦਰਜ ਕਰਾਈ ਹੋਈ ਸੀ ਔਰ ਉਹਦੇ ਫਿਰ ਇਹਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ 302 ਆਈਪੀਸੀ ਜਿਹੜੀ ਐਸਟ ਫਾਈਲ ਹੈਗੀ 103 ਬੀਐਨਐਸ ਦੇ ਤਹਿਤ ਔਰ ਉਹਦੇ ਚ ਤਫਤੀਸ਼ ਸਾਡੀ ਜਿਹੜੀ ਹੈਗੀ ਐ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ ਡੀਐਸਪੀ ਅਨੰਦਪੁਰ ਸਾਹਿਬ ਦੀ ਸੁਪਰਵਾਈਜ਼ਨ ਵਿੱਚ ਲਗਾਤਾਰ ਚੱਲ ਰਹੀ ਸੀਗੀ ਜਿਹਦੇ ਚ ਐਸਐਚਓ ਕੀਰਤਪੁਰ ਸਾਹਿਬ ਸੀਆਈਏ ਇਨਚਾਰਜ ਔਰ ਐਸਐਚਓ ਸਾਈਬਰ ਸੈੱਲ ਉਹਨਾਂ ਦੀ ਟੀਮਾਂ ਨੇ ਲਗਾਤਾਰ ਲੱਗ ਕਰਕੇ ਜਿਹੜਾ ਹੈਗਾ ਟੈਕਨੀਕਲ ਔਰ ਹਿਊਮਨ ਇੰਟੈਲੀਜੈਂਸ ਦੇ ਥਰੂ ਜਿਹੜੀ ਇਹ ਤਫਤੀਸ਼ ਕੀਤੀ ਹੈਗੀ ਐ ਔਰ ਕਾਫੀ ਲੀਡਸ ਜੜੀਆਂ ਆਗੇ ਨਾ ਤਫਤੀਸ਼ ਦੌਰਾਨ ਆਪਾਂ ਕੱਢੀਆਂ ਜਿਹਦੇ ਚ ਆਪਾਂ ਪਹਿਲਾਂ ਕਾਫੀ ਬੰਦਿਆਂ ਨੂੰ ਬੁਲਾ ਕਰਕੇ ਜਿਹੜੇ ਸਸਪੈਕਟ ਸੀਗੇ ਜਿਨ੍ਹਾਂ ਦੇ ਨਾਲ ਇਹ ਕੁੜੀ ਦੀ ਗ ਜਿਹਦੇ ਚ ਇੱਕ ਲੇਡੀ ਰੂਬੀ ਸੀਗੀ ਜਿਹੜੀ ਦਿੱਲੀ ਦੀ ਰਹਿਣ ਵਾਲੀ ਹੈਗੀ ਜਿਹੜੀ ਅਕਿਊਜ਼ਡ ਜਿਹੜਾ ਆਪਾਂ ਗ੍ਰਿਫਤਾਰ ਕੀਤਾ ਹੈਗਾ ਉਹਦੀ ਜਾਣੂ ਸੀਗੀ ਔਰ ਉਹਦੇ ਨਾਲ ਇਕੱਠੇ ਮਨਾਲੀ 'ਚ ਇਕੱਠੇ ਹੋਏ ਸੀਗੇ ਔਰ ਆਹ ਲੇਡੀ ਜਿਹੜੀ ਜਦੀ ਡੈਥ ਹੋਈ ਹੈ ਵਿਕਟਮ ਜਿਹੜੀ ਹੈ ਉਹ ਵੀ ਮਨਾਲੀ 'ਚ ਉਹਨੂੰ ਮਿਲੀ ਉੱਥੋਂ ਇਹ ਇਕੱਠੇ ਜਿਹੜਾ ਹੈਗੇ ਬਿਹਾਰ ਜਾਂਦੇ ਹੈਗੇ ਨੇ ਔਰ ਬਿਹਾਰ ਤੋਂ ਬਾਅਦ ਦਿੱਲੀ ਆ ਜਾਂਦੇ ਜਿੱਥੇ ਇਹਨਾਂ ਦਾ ਆਪਸ ਵਿੱਚ ਬੋਲਬੁਲਾਰਾ ਹੋਇਆ ਕੁਝ ਇਸ਼ੂ ਹੋਇਆ ਜਿਸ ਤੋਂ ਬਾਅਦ ਬੱਚੀ ਨੂੰ ਛੱਡ ਕਰਕੇ ਜਿਹੜਾ ਅਕਿਊਜ਼ਡ ਹੈਗਾ ਹੈ ਬਲਵਿੰਦਰ ਕੁਮਾਰ ਔਰ ਜਿਹੜੀ ਵਿਕਟਮ ਹੈ ਇਹ ਵਾਪਸ ਲਾਹੌਲ ਸਪਿਤੀ ਜਾ ਰਹੇ ਸੀ ਜਦੋਂ ਇਹ ਵਾਪਸ ਜਾ ਰਹੇ ਸੀਗੇ ਉਦੋਂ بڑے ਪਿੰਡ ਦੇ ਲਾਗੇ ਇਹ ਇਕੱਠੇ ਹੋਏ ਉੱਥੇ ਬੈਠੇ ਕਿਤੇ ਗੱਲਬਾਤ ਹੀਟ ਆਫ ਦਾ ਮੂਮੈਂਟ ਵਿੱਚ ਇਹਨੇ ਕੁੜੀ ਨੂੰ ਜਿਹੜਾ ਹੈਗਾ ਸਟ੍ਰੈਂਗੂਲੇਟ ਕਰਕੇ ਮਾਰਤਾ ਔਰ ਬਾਅਦ ਵਿੱਚ ਕਨਫਰਮ ਕਰਨ ਵਾਸਤੇ ਕਿ ਇਹ ਮਰ ਗਈ ਕਿ ਨਹੀਂ ਮਰ ਗਈ ਹੈਗੀ ਉਹਦੇ ਸਰ ਤੇ ਫਿਰ ਪੱਥਰ ਦਾ ਵਾਰ ਵੀ ਕੀਤਾ ਉਸ ਤੋਂ ਬਾਅਦ ਇਹ ਲੇਡੀ ਨੂੰ ਉੱਥੇ ਡਿਸਪੋਜ਼ ਕਰਕੇ ਚਲਾ ਗਿਆ ਕੱਪੜੇ ਵੀ ਜਿਹੜੇ ਹੈਗੇ ਨੇ ਉਹ ਲਾ ਲਏ ਸੀਗੇ ਬਿਕੋਜ਼ ਜਿਹੜੇ ਕੱਪੜੇ ਕੁੜੀ ਨੇ ਪਾਏ ਹੋਏ ਸੀਗੇ ਉਹ ਰੂਬੀ ਦੇ ਸੀਗੇ ਇਹਨਾਂ ਨੂੰ ਸੀਗਾ ਕਿਤੇ ਐ ਨਾ ਹੋਵੇ ਕਿ ਰੂਬੀ ਦੇ ਕੱਪੜਿਆਂ ਤੋਂ ਕਿਤੇ ਸ਼ਨਾਖਤ ਹੋ ਜਾਏ ਤੇ ਅੱਗੇ ਫੜੇ ਜਾਣ ਤੋਂ ਉਹਨੂੰ ਲੁਕਾਉਣ ਵਾਸਤੇ ਕੱਪੜੇ ਵੀ ਜਿਹੜੇ ਹੈਗੇ ਨੇ ਕੁੜੀ ਤੋਂ ਉਤਾਰ ਲਏ ਸੀਗੇ ਔਰ ਉਸ ਤੋਂ ਬਾਅਦ ਇਹ ਦੋਨੋਂ ਮਿਸਿੰਗ ਹੋ ਗਏ ਗਾਇਬ ਹੋ ਗਏ ਸਾਡੇ ਰਡਾਰ ਤੋਂ ਅਸੀਂ ਲਗਾਤਾਰ ਲੱਗ ਕਰਕੇ ਜਿਹੜਾ ਹੈਗਾ ਕੇਸ ਨੂੰ ਟ੍ਰੇਸ ਕੀਤਾ ਔਰ ਉਹਦੇ ਵਿੱਚ ਬਲਵਿੰਦਰ ਕੁਮਾਰ ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਗ੍ਰਿਫਤਾਰੀ ਤੋਂ ਬਾਅਦ ਇਹਨੇ ਜਦੋਂ ਦੱਸਿਆ ਕਿ ਜਿਹੜੀ ਕੁੜੀ ਹੈਗੀ ਹੈ ਉਹ ਇਹ ਸ਼੍ਰੀਨਗਰ ਵਿੱਚ ਕੁਲਗਾਮ ਕਰਕੇ ਏਰੀਆ ਹੈਗਾ ਕਸ਼ਮੀਰ ਵਿੱਚ ਉੱਥੇ ਛੱਡ ਕੇ ਆਇਆ ਹੈਗਾ ਜੋ ਕਿ ਰੂਬੀ ਨੇ ਇਹਨੂੰ ਹੈਂਡਓਵਰ ਕੀਤੀ ਸੀਗੀ 16 ਤਰੀਕ ਨੂੰ ਜਦੋਂ ਇਹ ਜਾ ਰਿਹਾ ਸੀਗਾ ਇਧਰਲੇ ਸਾਈਡ ਜਲੰਧਰ ਵਾਲੇ ਪਾਸੇ ਉਸ ਤੋਂ ਬਾਅਦ ਸਾਡੀ ਟੀਮ ਨੇ ਕੁਲਗਾਮ ਜਾ ਕਰਕੇ ਹਿਮਾਚਲ ਪੁਲਿਸ ਨੂੰ ਨਾਲ ਲੈ ਕਰਕੇ ਪੇਰੈਂਟਸ ਨੂੰ ਨਾਲ ਲੈ ਕਰਕੇ ਉਹਦੇ ਕੁੜੀ ਦੇ ਉੱਥੇ ਜਾ ਕਰਕੇ ਬੱਚੀ ਨੂੰ ਰਿਕਵਰ ਕੀਤਾ ਹੈਗਾ ਔਰ ਚਾਈਲਡ ਪ੍ਰੋਟੈਕਸ਼ਨ ਜਿਹੜੇ ਅਫੀਸਰ ਹੈਗੇ ਨੇ ਉਹਨਾਂ ਦੇ ਕੋਲ ਪੇਸ਼ ਕਰਾ ਕਰਕੇ ਉਹਦੇ ਪੇਰੈਂਟਸ ਦੇ ਹੈਂਡਓਵਰ ਕਰਾਇਆ ਹੈਗਾ ਸਰ ਜਿਹੜਾ ਇਹ ਇਕੱਠੇ ਇੱਕ ਦੂਜੇ ਦੇ ਜਾਣੂ ਸੀਗੇ ਔਰ ਇੱਕ ਨਾਲ ਜਿਹੜਾ ਹੈਗਾ ਬਿਹਾਰ ਗਏ ਸੀ ਬਿਹਾਰ ਤੋਂ ਵਾਪਸ ਜਦੋਂ ਦਿੱਲੀ ਆਂਦੇ ਨੇ ਇਹਨਾਂ ਦਾ ਆਪਸ ਵਿੱਚ ਬੋਲਬੁਲਾਰਾ ਹੋਇਆ ਹੈਗਾ ਕੁਝ ਇਸ਼ੂਜ਼ ਨੂੰ ਲੈ ਕੇ ਕਰਕੇ ਜਦ ਜੇ ਆਪਾਂ ਤਫ਼ਤੀਸ਼ ਅਜੇ ਕਰ ਰਹੇ ਹੈਗੇ ਆ ਉਹ ਤੁਹਾਡੇ ਨਾਲ ਵੱਖਰੇ ਤੌਰ ਤੇ ਪਛਾਣ ਜੇ ਕਰਾਂਗੇ ਸਰ ਬਿਹਾਰ ਇਹ ਗੱਲਾਂ ਦੇਖੋ ਤਫਤੀਸ਼ ਦੀ ਹੈ ਹੈਗੀਆਂ ਨਾ ਤਫਤੀਸ਼ ਦੇ ਵਿੱਚ ਆਪਾਂ ਇਹਨੂੰ ਕੱਢ ਕੇ ਲਿਆਵਾਂਗੇ ਕਿ ਬਿਹਾਰ ਕਿਉਂ ਗਏ ਸੀਗੇ ਬਿਹਾਰ ਔਰ ਦਿੱਲੀ ਜਾਣਾ ਜਿਹੜਾ ਹੈਗਾ ਦਿੱਲੀ ਚ ਕਿ ਰੂਬੀ ਰਹਿੰਦੀ ਸੀਗੀ ਉੱਥੇ ਇਕੱਠੇ ਹੋਏ ਨੇ ਔਰ ਬਿਹਾਰ ਕਿਸੇ ਕੰਮ ਦੇ ਸਿਲਸਿਲੇ ਚ ਹਜੇ ਤੱਕ ਦੱਸ ਰਹੇ ਹੈਗੇ ਨੇ ਗਏ ਸੀਗੇ ਬਾਕੀ ਤਫਤੀਸ਼ ਵਿੱਚ ਇਸ ਚੀਜ਼ ਨੂੰ ਆਪਾਂ ਡੂੰਘਾਈ ਨਾਲ ਪਰਤਾਲ ਕਰਾਂਗੇ ਬੱਚੀ ਜਿਹੜੀ ਹੈਗੀ ਹੈ ਠੀਕ ਠਾਕ ਹਲਾਤਾ ਸਾਨੂੰ ਰਿਕਵਰ ਹੋਈ ਹੈਗੀ ਕਿਉਂਕਿ ਉਥੇ ਆਲਰੇਡੀ ਜਿਹੜੀ 16 ਤਰੀਕ ਨੂੰ ਜਦੋਂ ਇਹ ਛੱਡ ਕੇ ਆਏ ਤੇ 17 ਤਰੀਕ ਨੂੰ ਲੋਕਲ ਪੁਲਿਸ ਨੇ ਨੂੰ ਰਿਕਵਰ ਕਰ ਲਿਆ ਸੀਗਾ ਔਰ ਉਥੇ ਚਾਈਲਡ ਪ੍ਰੋਡਕਸ਼ਨ ਹੋਮ ਵਿੱਚ ਰੱਖਿਆ ਹੋਇਆ ਸੀਗਾ ਤੇ ਸ਼ੀ ਵਾਸ ਟੇਕਨ ਕੇਅਰ ਆਫ ਔਰ ਉਸ ਤੋਂ ਬਾਅਦ ਜਿਹੜੇ ਪੁਲਿਸ ਆਪਣੀ ਰਿਕਵਰ ਕਰਕੇ ਲਿਆਈ ਹੈਗੀ ਹੈ ਨਾਲ ਪੇਰੈਂਟ ਸੀਗੇ ਤੇ ਸ਼ੀ ਇਜ਼ ਇਨ ਗੁੱਡ ਕੰਡੀਸ਼ਨ ਕਿੰਨੀ ਵੱਡੀ ਬੱਚੀ ਹੈਗੀ ਜੀ ਸਾਰੇ ਕਿਸ ਤਰ੍ਹਾਂ ਪਤਾ ਲੱਗਿਆ ਜੇ ਜਦੋਂ ਆਪਾਂ ਅਕਿਊਜ਼ ਨੂੰ ਗ੍ਰਿਫਤਾਰ ਕੀਤਾ ਹੈਗਾ ਬਲਵਿੰਦਰ ਕੁਮਾਰ ਨੂੰ ਤਾਂ ਉਹਨੇ ਦੱਸਿਆ ਕਿ ਇਹ ਕੁੜੀ ਨੂੰ ਉੱਥੇ ਇੱਕ ਬ੍ਰਿਜ ਦੇ ਲਾਗੇ ਛੱਡ ਕੇ ਚਲਾ ਆਇਆ ਸੀਗਾ ਜੋ ਕਿ ਲੋਕਲ ਪੁਲਿਸ ਨੇ ਅਗਲੇ ਹੀ ਦਿਨ ਉੱਥੋਂ ਰਿਕਵਰ ਕਰ ਲਈ ਸੀਗੀ ਔਰ ਸਾਡੀ ਪੁਲਿਸ ਦੀ ਟੀਮ ਨੇ ਜਿਸ ਤਰ੍ਹਾਂ ਹੀ ਸਾਨੂੰ ਖਬਰ ਲੱਗੀ ਕਿ ਇਹਨੇ ਉੱਥੇ ਛੱਡੀ ਹੋਈ ਹੈ ਰਿਮਾਂਡ ਲੈ ਕਰਕੇ ਅਕਿਊਜ਼ ਨੂੰ ਨਾਲ ਲੈ ਕਰਕੇ ਆਪਾਂ ਕੁੜੀ ਨੂੰ ਜਾ ਕਰਕੇ ਰਿਕਵਰ ਕਰਾਇਆ ਪੁਛਗਿਛ ਦੌਰਾਨ ਆਪਾਂ ਕਰੀਬ 4 ਵਿਅਕਤੀਆਂ ਨੂੰ ਲਿਆ ਕਰਕੇ ਪੁਛਗਿਛ ਕੀਤੀ ਸੀਗੀ ਜਿਦੇ ਵਿੱਚ ਰੂਬੀ ਜਿਹੜੀ ਜਦਾਂ ਮੈਂ ਨਾਲ ਲਿਆ ਉਹ ਵੀ ਸੀਗੀ ਔਰ ਬਲਵਿੰਦਰ ਕੁਮਾਰ ਹੁਣ ਤਫਤੀਸ਼ ਦੌਰਾਨ ਰੂਬੀ ਦਾ ਵੀ ਇਨਵੋਲਵਮੈਂਟ ਜਿਹੜਾ ਹੈ ਕੇਸ ਵਿੱਚ ਆ ਰਿਹਾ ਹੈਗਾ ਤਾਂ ਉਹਦੀ ਵੀ ਵੱਖਰੇ ਤੌਰ ਤੇ ਗ੍ਰਿਫਤਾਰੀ ਕੀਤੀ ਜਾਊਗੀ। ਸਰ ਰੂਬੀ ਉਹ ਇਹਨਾਂ ਦੀ ਜਾਣੂ ਸੀਗੀ ਆਪਸ ਵਿੱਚ ਕੋਈ ਖਾਸ ਕੰਮ-ਕੰਮ ਨਹੀਂ ਕਰਦੀ ਹੈਗੀ ਉਹ ਦਿੱਲੀ 'ਚ ਰਹਿੰਦੀ ਹੈਗੀ ਔਰ ਇਹ ਇੱਕ ਦੂਜੇ ਦੇ ਪਹਿਲਾਂ ਤੋਂ ਹੀ ਜਾਣੂ ਹੈਗੇ ਨੇ। ਬਲਵਿੰਦਰ ਬਲਵਿੰਦਰ ਜਿਹੜਾ ਹੈਗਾ ਟਰੱਕ ਡਰਾਈਵਰ ਹੈਗਾ ਵੱਖਰੇ-ਵੱਖਰੇ ਥਾਵਾਂ ਤੇ ਜਾਂਦਾ ਰਹੇਗਾ ਆਪਣਾ ਟਰੱਕ ਲੈ ਕੇ। ਠੀਕ ਹੈ।